ਦੇ ਉੱਪਰ ਜਿੰਮਣੇ, ਲਗਭਗ ਹਰੇਕ ਪਿੰਡ ਸ਼ੈੱਡ। ਜਿਹੜੇ ਬੰਦੇ ਨੇ ਯਾਰ ਕੁਝ ਖਾਣੀ ਨਾ ਹੋਵੇ, ਲੋਕਾਂ ਨੂੰ ਵੰਡਣਾ ਹੋਵੇ, ਆਪਾਂ ਇਹੋ ਜਿਹਾ ਨੁਮਾਇੰਦਾ ਕਿਉਂ ਨਹੀਂ ਚੁਣਦੇ? ਤੇ ਹੁਣ ਗੱਲ ਕਰਦੇ ਹਾਂ ਆਪਾਂ ਸਿੱਖ ਰਾਜ ਦੀ, ਸਿੱਖ ਸਿਆਸਤ ਦੀ। ਆਪਾਂ ਗੁਰੂ ਘਰਾਂ 'ਚ ਚੋਰ ਵਾੜ ਰੱਖੇ ਨੇ, ਲੁੱਟ ਕੇ ਖਾ ਗਏ। ਸਿੱਖਾਂ ਦੇ ਬੱਚਿਆਂ ਲਈ ਕੋਈ ਕਾਲਜ ਨਹੀਂ, ਕੋਈ ਸਕੂਲ ਨਹੀਂ। ਆਪਣੇ ਕਿੰਨੇ ਬੰਦੀ ਸਿੰਘ ਨੇ, ਪੁਰਾਤਨ ਲਾ ਲਓ, ਸਰਦਾਰ ਸਿਮਰਨਜੀਤ ਸਿੰਘ ਮਾਨ ਨੇ 5 ਸਾਲ ਲਗਾਤਾਰ ਜੇਲ੍ਹ ਕੱਟੀ ਹੈ ਇੰਦਰਾ ਗਾਂਧੀ ਦੇ ਕਤਲ 'ਚ। ਕਈ ਨੌਜਵਾਨਾਂ ਨੂੰ ਨਵਾਂ ਪਤਾ ਨਹੀਂ, 5 ਸਾਲ ਇੱਕ ਦਿਨ ਕੱਟਣਾ ਬਹੁਤ ਔਖਾ ਹੋ ਜਾਂਦਾ। 5 ਸਾਲ ਕੱਟੀ ਆ ਕੌਮ ਲਈ, ਤਾਂ ਕੌਮ ਦਾ ਵੀ ਮੁੱਲ ਬਣਦਾ। ਬੀਬੀ ਖਾਲੜਾ ਹਰਾਈ, ਤੁਹਾਡੇ ਹਰੇਕ ਬੰਦੇ ਨਾਲ 10-10 ਬੰਦੇ ਕਨੈਕਟਰ ਹੈ, 15-15 ਬੰਦੇ ਕਨੈਕਟਰ ਸੰਗਰੂਰ 'ਚ, ਮਾਈਆਂ, ਬੱਚੇ, ਤੁਸੀਂ ਪ੍ਰਚਾਰ ਕਰਨਾ। 15 ਜਾਂ 15 ਵੋਟਾਂ ਇੱਕ ਘਰ ਚੋਂ ਪਹਿਲ ਵੱਡੀ ਲੀਡ ਨਾਲ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਉਣਾ, ਤਾਂ ਕਿ ਜਦੋਂ ਇਹ ਜਿੱਤਣਗੇ ਖਾਲਸਾ ਰਾਜ। ਇਹਨਾਂ ਨੇ ਗੱਲ ਹੀ ਸਿੱਖੀ ਦੀ ਕਰਨੀ ਹੈ ਯਾਰ, ਸਿੱਧੀ ਜਿਹੀ ਗੱਲ ਹੈ। ਮੈਨੂੰ ਕਹਿੰਦੇ ਤੂੰ ਰੁੱਖਾ ਬੋਲਦਾ ਤੇ ਭਾਈ ਅਸੀਂ ਤਾਂ ਹੀਰੋ ਮੰਨਦੇ ਹਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ। ਸਿਮਰਨਜੀਤ ਸਿੰਘ ਮਾਨ ਨੇ ਕਿੱਡੇ ਚੋਪੜੀ ਗੱਲ ਕਰਤੀ। ਸਾਹਿਬ ਕਹਿੰਦਾ ਵੋਟ ਪਾਉਣੀ ਆ ਪਾਓ, ਨਹੀਂ ਪਾਉਣੀ ਨਾ ਪਾਓ। ਕਿਉਂ ਕਹਿੰਦਾ ਸੱਚਾ ਹੈ, ਉਹ ਆਏ ਹੱਥ ਬੰਨ੍ਹ ਕੇ ਖੜ ਜਾਂਦੇ ਨੇ। ਤੇ ਹੁਣ ਰਾਜ ਕਰਨ ਦੀ ਵਾਰੀ ਹੈ, ਖਾਲਸਾ ਲਹਿਰ ਬਣੀ ਹੈ, ਇਹਨੂੰ ਆਪਾਂ ਪੂਰਾ ਉੱਪਰਲੇ ਲੈਵਲ ਤੇ ਲੈ ਕੇ ਜਾਈਏ। ਤੇ ਇੱਕ ਗੱਲ ਹੋਰ ਵੱਧ ਤੋਂ ਵੱਧ ਪ੍ਰਚਾਰਨੀ ਹੈ, ਮੇਰੇ ਦਿਲ 'ਚ ਆਈ ਹੈ ਨਾ ਤੇ ਦਿਲ ਦੀ ਗੱਲ ਕਹਿਣਾ। 1 ਜੂਨ 1984 ਨੂੰ ਸਵੇਰੇ ਟੈਂਕ ਵਾਰਤੇ ਸੀ ਇੰਦਰਾ ਗਾਂਧੀ ਤੇ ਜਿਹੜੇ ਆਹੀ ਜਿਹੜੇ ਦੂਜੀਆਂ ਪਾਰਟੀਆਂ ਚਮਚੇ ਨੇ ਇਕੱਠੇ ਹੋ ਕੇ ਜਦੋਂ ਟੈਂਕ ਵਾਰੇ, ਤੁਹਾਡੇ ਹਰੇਕ ਸਿੱਖ ਦੇ ਦਰਦ 84 ਦਾ ਬਦਲਾ ਲੈਣ ਦੀ ਇੱਛਾ ਹੁੰਦੀ ਹੈ, ਬੱਚਾ ਜੰਮਦੇ ਤੋਂ ਲੈ ਕੇ ਬਜ਼ੁਰਗ ਮਰ ਜਾਂਦੇ ਨੇ। ਤੇ ਜਿਹੜਾ ਹੁਣ 84 ਦਾ ਬਦਲਾ ਲੈਣਾ ਚਾਹੁੰਦਾ, ਮੈਂ ਤਾਂ ਵੋਟ ਦੂਜੀ ਵਾਰ ਪਾਉਂਗਾ ਨਾ। ਮੈਂ ਕਦੇ ਅੱਜ ਤੱਕ ਕਿਸੇ ਦਾ ਪ੍ਰਚਾਰ ਨਹੀਂ ਕਰਿਆ ਪੂਰੀ ਜ਼ਿੰਦਗੀ 'ਚ। ਮੈਂ ਕਦੇ ਕਿਸੇ ਬੂਥ ਕੈਪਚਰ ਨਹੀਂ ਕਰੀ, ਕਦੇ ਕਿਸੇ ਦੇ ਵਾਸਤੇ ਨਹੀਂ ਗਿਆ। ਸਿਮਰਨਜੀਤ ਸਿੰਘ ਮਾਨ ਤੇ ਅੰਮ੍ਰਿਤਪਾਲ ਲਈ ਕਰ ਰਿਹਾ। ਤਾਂ ਮੇਰੇ ਵੀਰੋ, 1 ਜੂਨ ਨੂੰ ਜਿਹੜਾ ਉਹ ਬਟਨ ਜਿਹਾ ਹੁੰਦਾ ਹੈ, ਆਪਣਾ ਚੋਣ ਨਿਸ਼ਾਨ ਬਾਲਟੀ ਹੈ, ਬਾਲਟੀ ਵੀ AK-47 ਬਣਾ ਲਓ ਤੇ ਤਾਰ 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 ਸਿੱਧੀਆਂ ਹਿੱਕ 'ਚ ਵੱਜਣਗੀਆਂ। ਆਪਣਾ ਰਾਜ ਆ ਜੂ। ਜਦੋਂ ਆਪਣਾ ਰਾਜ ਆ ਗਿਆ, ਆਪਣੇ ਕੋਲ ਗਰਾਂਟਾਂ ਗਰੂੰਟਾਂ ਨਾਲੀਆਂ ਨੂਲੀਆਂ ਤਾਂ ਆਮ ਗੱਲਾਂ ਨੇ। ਵੱਡੀ ਗੱਲ ਕੀ, ਆਪਣੀ ਸਿੱਖੀ ਦੀ ਗੱਲ ਹੋਊ, ਘਰ ਘਰ ਸਿੱਖੀ ਦਾ ਪ੍ਰਚਾਰ ਹੋਊ, ਜੋ ਆਪਣੇ ਤੇ ਜ਼ੁਲਮ ਹੁੰਦੇ ਨੇ ਉਹਨਾਂ ਦੀ ਗੱਲ ਹੋਊ। ਫਿਰ ਆਪਣੀ ਗੱਲ ਕਰੂ ਕੌਣ? ਮਾਤੜ ਤੋਂ ਮਾਤੜ ਦਾ ਇਹ ਦੂਜੇ ਦਿਨ ਚੱਕ ਕੇ ਲੈ ਜਾਂਦੇ ਨੇ। ਜੋ ਆਪਣੇ ਲਈ ਲੜੂਗਾ ਉੱਪਰ ਜਾ ਕੇ, ਉਸੇ ਦੀ ਗੱਲ ਆਪਾਂ ਕਰਨੀ ਹੈ। ਸੋ ਵੱਧ ਤੋਂ ਵੱਧ ਵੋਟਾਂ ਪਾਓ ਭਾਈ। ਸਿਮਰਨਜੀਤ ਸਿੰਘ ਮਾਨ ਨੇ 99 ਚ ਐਮਪੀ ਗ੍ਰਾਂਟਾਂ ਦੱਸੀਆਂ ਸੀ, ਨਹੀਂ ਆਪ ਹੀ ਛਕ ਛਕਾ ਜਾਂਦੇ ਸੀ। ਹੁਣ ਵੀ ਮੈਂ ਜਿੰਨੇ ਕੁ ਪਿੰਡਾਂ 'ਚ ਗਿਆ, ਸਾਡੇ ਮਾਨ ਸਾਹਿਬ ਹੋਏ ਜਿੰਮਣੀ ਜਿਹੜੇ ਉੱਪਰ ਜਿੰਮਣੇ, ਲਗਭਗ ਹਰੇਕ ਪਿੰਡ ਸ਼ੈੱਡ। ਜਿਹੜੇ ਬੰਦੇ ਨੇ ਯਾਰ ਕੁਝ ਖਾਣੀ ਨਾ ਹੋਵੇ, ਲੋਕਾਂ ਨੂੰ ਵੰਡਣਾ ਹੋਵੇ, ਆਪਾਂ ਇਹੋ ਜਿਹਾ ਨੁਮਾਇੰਦਾ ਕਿਉਂ ਨਹੀਂ ਚੁਣਦੇ?
Subscribe to One India channel and never miss an update.